ਨਤੀਜੇ ਸਾਰਾ ਭੁੱਲ ਕੇ ਖੜੇ ਆ, ਕੀ ਹੋਣਗੇ ਨਤੀਜੇ ਸਾਰਾ ਭੁੱਲ ਕੇ ਖੜੇ ਆ। ਮਨੂ ਕਲੇਰ ਲਾ ਦੇ ਉਹ ਫਿਕਰ ਭਰਾ, ਲਾ ਦੇ ਮਨੂ ਕੀ 500 ਰੁਪਈਆ ਸੱਬਾ ਆਸਟ੍ਰੇਲੀਆ ਦੇ ਪਰਮ ਆਸਟ੍ਰੇਲੀਆ ਉਹਨਾਂ ਵੱਲੋਂ, ਤੇ ਨਿੱਕੇ ਗੁਰਦਿੱਤ ਦੇ ਲਈ ਵੀ 500 ਰੁਪਈਆ ਸਾਡੇ ਪਰਮ ਦੇ ਸੱਭੇ ਹੋਣੀ ਵੀਰ ਨੇ। ਦੀਪ ਆ ਗਿਆ,
ਦੀਪ ਆ ਗਿਆ ਕਬੱਡੀ ਪਾਉਣ ਦੇ ਲਈ। ਮੈਨੂੰ ਲੱਗਦਾ ਹੈ ਵੀ ਦੌੜ ਦੇ ਵਿੱਚ ਅੱਗੇ ਅੱਗੇ ਦੌੜੀ ਆ ਫਿਰਦਾ ਮੇਰੇ ਵੀਰੋ। ਉਹ 911 ਦਾ ਗੇਅਰ ਪਾਉਣ ਨੂੰ ਫਿਰਦਾ ਮੇਰੇ ਮਿੱਤਰੋ, 911 ਦਾ ਗੇਅਰ ਪਾਉਣ ਨੂੰ ਫਿਰਦਾ ਹੈ ਮੇਰੇ ਮਿੱਤਰੋ। ਦੀਪ ਮੇਰੇ ਵੀਰੋ ਰਿੰਕੂ ਸਰਪੰਚ ਦੇ ਮੇਲੇ ਤੇ ਖੇਡਿਆ ਤੇ ਉੱਥੇ ਬੈਸਟ ਬਣ ਕੇ ਜਿੱਤਿਆ ਘੋੜਾ। ਤੇ ਅੱਜ ਦੇ ਮੇਲੇ ਤੇ 24 ਕਬੱਡੀਆਂ ਪਾਈਆਂ ਨੇ, 19 ਨੰਬਰ ਜੋੜੇ ਨੇ। ਉਹ ਦਬੁਰਜੀ ਵਾਲਾ ਦੀਪ ਅੱਜ ਦੇ ਮੇਲੇ ਦਾ ਬੈਸਟ ਰੇਡਰ ਰਿਹਾ। ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਛੋਟੇ ਗੁਰਦਿੱਤ ਨੇ 9 ਟੱਚ ਲਏ ਨੇ, 4 ਜੱਫੇ, ਬੈਸਟ ਜਾਫੀ ਵਾਲਾ ਟਰੈਕਟਰ ਛੋਟੇ ਟਾਰਜਨ ਦਾ ਮੇਰੇ ਵੀਰੋ।
ਦਬੁਰਜੀ ਵਾਲਾ
ਲੈ ਵੀ deep dubarji ਤੇ ਗੁਰਦਿੱਤ ਟਾਰਜਨ ਮੇਰੇ ਵੀਰੋ, ਛੋਟਾ ਗੁਰਦਿੱਤਾ ਅੱਜ ਦੇ ਮੇਲੇ ਦੇ ਬੈਠ ਰਹੇ ਨੇ।
ਮੈਂ ਦੀਪ ਆ ਦੀਪ ਹੈ, ਇਹ ਸਾਡਾ ਵਾਕਿਆ ਦੀਪ ਵਾਂਗਰਾ ਜਗਦਾ, ਕਬੱਡੀ ਦਾ ਦੀਵੇ ਵਾਂਗਰਾ ਜਗਦਾ ਹੈ ਤੇ ਕਬੱਡੀ ਦਾ ਨਾਮੀ ਖਿਡਾਰੀ ਹੈ ਸਰਦਾਰ ਲਖਵਿੰਦਰ ਸਿੰਘ ਮਹਲ ਦਾ ਪੁੱਤ ਦਬੁਰਜੀ ਵਾਲਾ ਦੀਪ। ਮੈਂ ਪਹਿਲਾਂ ਸ਼ੁਰੂ ਦੇ ਵਿੱਚ ਇੱਕ ਸਵਾਲ ਪੁੱਛਿਆ ਦੀਪ ਦੇ ਕੋਲੋਂ ਕਿ ਦਬੁਰਜੀ ਵਾਲਿਆ ਕਿੰਨੇ ਟਰੈਕਟਰ ਜਿੱਤੇ ਐ? ਕਹਿੰਦਾ ਸ਼ਿਵ ਟਰੈਕਟਰ ਅੱਜ ਅਸੀਂ ਪਲੱਸ ਕਰਕੇ ਦੱਸਾਂਗੇ, ਕਿਉਂਕਿ ਬਾਹਰੋਂ ਇੱਕ ਵਿਸ਼ਵਾਸ ਬਣਾਇਆ, ਬਾਹਰੋਂ ਇੱਕ ਕਹਿੰਦੇ ਨੌਜਵਾਨ ਨੇ ਜੁਰਤ ਰੱਖੀ ਕਿ ਮੈਂ ਅੱਜ ਟਰੈਕਟਰ ਜਿੱਤਣਾ ਹੈ। ਅੱਜ ਦਾ ਟਰੈਕਟਰ ਜਮ੍ਹਾਂ ਕਰਕੇ 911 ਟਰੈਕਟਰ ਤੇ ਟਰੈਕਟਰ deep dubarji ਵਾਲੇ ਨੇ ਜਿੱਤ ਲਏ ਨੇ 12। 12ਵਾਂ ਟਰੈਕਟਰ ਅੱਜ ਦਬੁਰਜੀ ਵਾਲੇ ਦੀਪ ਨੇ ਕਹਿੰਦੇ ਕਲੇਰ ਕਲਾਂ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਜਿੱਤ ਲਿਆ ਹੈ। ਸੋ ਮਾਣ ਹੈ, ਇਹ ਆ ਸਾਡੀ ਕਬੱਡੀ ਦਾ ਐਕਸ਼ਨਾਂ ਵਾਲੀ ਮਸ਼ੀਨ ਆ ਕਬੱਡੀ ਦਾ।